ਮੈਂ ਜੀ ਪਰਮਜੀਤ ਸਿੰਘ ਕਵਾੜ ਪੰਜਾਬ ਰੋਡ ਪੰਨਬਸ ਪੀਆਰਟੀਸੀ ਡੀਪੂ ਬਟਾਲੇ ਦਾ ਹਾਲੇ ਜੀ ਕਾਲਿਆ ਕਿੰਨੇ ਦਿਨ ਦੀ ਹਟਾਲੇ ਤੇ ਕੀ ਕੀ ਮੰਗ ਰਹੇ ਹੋ ਜੀ ਵੇਖੋ ਜੀ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਅਸੀਂ ਨੋਟਿਸ ਦਿੱਤਾ ਕਾਫੀ ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਵਾ ਕੱਚੇ ਮੁਲਾਜ਼ਮ ਪੱਕੇ ਕਰੋ ਤਾਂ ਸਰਕਾਰ ਜਦੋਂ ਸੱਤਾ ਚ ਆਈ ਆ ਤੇ ਸਾਡੇ ਨਾਲ ਮਾਨ ਸਾਹਿਬ ਨੇ ਇਹ ਵਾਦਾ ਕੀਤਾ ਕਿ ਤੁਹਾਡੇ ਜਿੰਨੇ ਵੀ ਮੁਲਾਜ਼ਮਾਂ ਪੱਕੇ ਕੀਤੇ ਜਾਣਗੇ ਤੇ ਹੁਣ ਸਰਕਾਰ ਜਿਹੜੇ ਆਪਣੇ ਵਾਅਦੇ ਤੋਂ ਭੱਜ ਰਹੀ ਆ ਤੇ ਬਾਰ ਬਾਰ ਏਸੀ ਇਹਨਾਂ ਨੂੰ ਬੇਨਤੀਆਂ ਕੀਤੀ ਆ ਵੀ ਸਾਡੇ ਮੁਲਾਜ਼ਮ ਜਿਹੜੇ ਕੱਚੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਪਰ ਸਰਕਾਰ ਨੇ ਕੋਈ ਸਾਡਾ ਹੱਲ ਨਹੀਂ ਕੀਤਾ ਜਾਦਾ ਕਰਕੇ ਅੱਜ ਤੋਂ ਸਾਡੀ ਸਟ੍ਰਾਈਕ ਆ ਅੱਜ 6 ਤਰੀਕਾ 6 7 ਤੇ 8 ਤੱਕ ਸਾਡੀ ਜਿਹੜੀ ਸਟ੍ਰਾਈਕ ਤਿੰਨ ਦਿਨ ਦੀ ਆ ਜੇ ਕੋਈ ਸਾਡਾ ਮਸਲਾ ਹੱਲ ਨਾ ਹੋਇਆ ਤੇ ਸਟ੍ਰਾਈਕ ਲੰਮੀ ਵੀ ਹੋ ਸਕਦੀ ਆ ਤੇ ਕੱਲ ਨੂੰ ਜਿਹੜਾ ਅਸੀਂ ਮੁੱਖ ਮੰਤਰੀ ਦੀ ਕੋਠੀ ਨੂੰ ਘਰਾਓ ਕਰਾਂਗੇ ਚੰਡੀਗੜ੍ਹ ਮਾਲੀ ਵਿਖੇ ਸਾਡਾ ਇਕੱਠ ਹੋਊਗਾ ਜਿੰਨੇ ਪੰਜਾਬ ਦੇ 27 ਡੀਪੂ ਆ ਪੰਜਾਬ ਰੋਡ ਤੇ ਪੰਨਵਾਸ ਉਹ ਪੀਆਰਟੀਸੀ ਦੇ ਉਹ ਸਾਰੇ ਵਰਕਰ ਉੱਥੇ ਪਹੁੰਚਣਗੇ 7-8000 ਸਾਡੇ ਕੋਲ ਵਰਕਰ ਆ ਸਾਡੇ ਸਾਰੇ ਜਿਹੜੇ ਹੀ ਲੈ ਕੇ ਜਾਵਾਂਗੇ ਉੱਥੇ ਤੇ ਜੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਹੜਤਾਲ ਲੰਬੀ ਵੀ ਹੋ ਸਕਦੀ ਆ ਤੇ ਪੱਕਾ ਧਰਨਾ ਵੀ ਲੱਗ ਸਕਦਾ ਮੁੱਖ ਮੰਤਰੀ ਦੀ ਕੋਠੀ ਘਾੜੀ ਸਰ ਕਿੰਨੇ ਡੀਪੂ ਆ ਪੰਜਾਬ ਦੇ ਜਿਹੜੇ ਬੰਦ ਹੋ ਰਹੇ ਆ ਕਿੰਨੀਆਂ ਬਸਾਂ ਤੇ ਕਿੰਨੇ ਮਗਰ ਜਿੰਦੇ ਇਹਦੀ ਵੇਖੋ 27 ਡੀਪੂ ਆ ਸਾਡੇ ਕੋਲ ਜਿਹੜੇ ਪੰਜਾਬ ਦੇ ਵਿੱਚ ਇਹ 18 ਡੀਪੂ ਜਿਹੜੇ ਰੋਡਵੇਜ ਦੇ ਨੇ ਤੇ 9 ਡੀਪੂ ਜਿਹੜੇ ਹੈਗੇ ਆ ਪੀਆਰਟੀਸੀ ਦੇ ਆ ਤੇ ਸਾਡੀ ਜਿਹੜੀ ਆ ਸਾਂਝੀ ਐਕਸ਼ਨ ਕਮੇਟੀ ਇਹ ਹੀ ਬਣਾਈ ਆ ਤੇ ਸਾਡੇ ਕੋਲ ਤਕਰੀਬਨ ਹੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 7-8000 ਦੇ ਕਰੀਬ ਸਾਡੇ ਕੋਲ ਵਰਕਰ ਨੇ ਤੇ ਸਾਰੇ ਤੇ ਸਾਰੀ ਚੰਡੀਗੜ੍ਹ ਲੈਕ ਜਾ ਰਹੇ ਆ ਤੇ 4000 ਦੇ ਕਰੀਬ ਸਾਡੇ ਕੋਲ ਬੱਸਾਂ ਨੇ ਜਿਹੜੀਆਂ ਟੋਟਲ ਬੰਦ ਰਹਿਣਗੀਆਂ ਇੱਕਦੁੱਕਾ ਜਿਹੜੀਆਂ ਬੱਸਾਂ ਵਿੱਚ ਜੇ ਕੋਈ ਸਰਕਾਰੀ ਕੋ ਬੰਦਾ ਇੱਕਦਾਂ ਰਹਿ ਗਿਆ ਉਹ ਕੋਈ ਬੱਸ ਇੱਕਦੀ ਚਲਾ ਸਕਦਾ ਨਹੀਂ ਤੇ ਚੱਕਾ ਬਿਲਕੁਲ ਜਾਮ ਆ ਪੰਜਾਬ ਦੇ ਸਾਡਾ ਡੀਪੂ 'ਚ ਕਿੰਨੀਆਂ ਬੱਸਾਂ ਚੱਲ ਰਹੀਆਂ ਹੰਸਤ ਨਹੀਂ ਦੇਖੋ ਜੀ ਸਾਡੇ ਕੋਲ 100 ਦੇ ਕਰੀਬ ਬੱਸਾਂ ਨੇ ਤੇ ਤਕਰੀਬਨ ਹੀ 100 ਦੀਆਂ 100 ਹੀ ਖੜੀਆਂ ਨੇ ਇੱਕ ਦੋ ਦੁਕਤਕ ਇੱਕ ਕਹਿ ਨਹੀਂ ਸਕਦੇ ਤੁਹਾਨੂੰ ਵੀ ਇੱਕ ਅੱਧੀ ਗੱਡੀ ਕੋ ਬਾਹਰ ਕ ਲੈ ਕੇ ਗਿਆ ਹੋਵੇ ਤਕਰੀਬਨ ਹੀ ਚੱਕਾ ਜਾਵ ਪਰੇਸ਼ਾਨੀ ਹੈ ਉਹ ਲੋਕਾਂ ਦੀ ਪਰੇਸ਼ਾਨੀ ਵੇਖੋ ਜੀ ਅਹੀਂ ਇਸੇ ਕਰਕੇ ਸਰਕਾਰ ਨੂੰ ਇੱਕ ਮਹੀਨਾ ਪਹਿਲਾਂ ਨੋਟਿਸ ਦਿੰਨੇ ਆਂ ਵੀ ਜਿਹੜੀ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ ਕਿਉਂਕਿ ਪਬਲਿਕ ਨੂੰ ਵੇਖੋ ਜਿਹੜੀ ਸਾਡੇ ਸਰਕਾਰ ਨੇ ਫ੍ਰੀ ਕੀਤੀਆਂ ਵਾ ਸਾਡੀਆਂ ਭੈਣਾਂ ਮਤਾਵਾਂ ਉਹਨਾਂ ਨੂੰ ਵੀ ਮੁਸ਼ਕਲ ਆਉਣੀ ਆ ਕਿਉਂਕਿ ਜਦੋਂ ਗੱਡੀ ਸਰਕਾਰੀ ਬੰਦ ਵਾ ਪਰ ਸਾਡਾ ਕੋਈ ਹੱਲ ਨਹੀਂ ਹੋ ਰਿਹਾ ਸਾਨੂੰ ਤਨਖਾਹਾਂ ਬਹੁਤ ਘੱਟ ਦੇ ਰਹੇ ਨੇ ਜਦੋਂ ਵੀ ਅਸੀਂ ਕੋਈ ਹੱਲ ਕਰਾਉਣਾ ਚਾਹੁੰਦੇ ਆ ਜਾਂਦੇ ਮੀਟਿੰਗ ਤੋਂ ਉੱਠ ਕੇ ਭੱਜ ਜਾਂਦੇ ਆ ਜਾਂ ਮੀਟਿੰਗ ਬੇਸ਼ਟਾ ਹੋ ਜਾਂਦੀ ਆ ਜੇ ਸਰਕਾਰ ਨੇ ਵਾਦਾ ਕੀਤਾ ਤੇ ਸਾਡੇ ਨਾਲ ਟੇਬਲ ਟੈਕ ਕਰੇ ਅੱਜ ਹੀ ਸਾਡੀਆਂ ਜਿਹੜੀਆਂ ਮੰਗਾਂ ਮੰਨਣ ਤੇ ਹੁਣੇ ਚਲਾ ਦੇਣੇ ਭਾਜੀ ਆਪਣਾ ਨਾਮ ਦੱਸੋ ਸਰ ਮੈਂ ਪੰਜਾਬ ਰੋਡ 'ਚ ਪਨਬਸ ਬਟਾਲਾ ਤੋਂ ਕੈਸ਼ੇਅਰ ਗੌਰਵ ਕੁਮਾਰ ਬੋਲ ਰਿਹਾ ਜੀ ਸਰ ਇਹ ਜਿਹੜੀ ਹੜਤਾਲ ਹੈ ਕਿੰਨੇ ਦਿਨ ਦੀ ਹੈ ਤੇ ਕਿਉਂ ਕਰ ਰਹੇ ਹੋ ਸਰ ਜੀ ਆ ਜਿਹੜੀ ਹੜਤਾਲ ਸਾਡੀ 6 ਤਰੀਕ ਤੋਂ 6 7 ਤੇ 8 ਤਿੰਨ ਦਿਨ ਦੀ ਸਾਡੀ ਇਹ ਹੜਤਾਲ ਜੇ ਅਸੀਂ ਨੋਟਿਸ ਦਿੱਤੇ ਸੀ ਪਹਿਲਾਂ ਸਰਕਾਰ ਨੂੰ ਜਿਹੜੇ ਐਮਐਲਏ ਸਾਡੇ ਆ ਹਲਕਾ ਐਮਐਲਏ ਜਿਹੜੇ ਸੀ ਉਹਨਾਂ ਨੂੰ ਵੀ ਅਸੀਂ ਨੋਟਿਸ ਦਿੱਤੇ ਇੱਕ ਮਹੀਨਾ ਪਹਿਲਾਂ ਵੀ ਸਰਕਾਰ ਜਿਹੜੀ ਸਾਡੀ ਜਿਹੜੀ ਉਹ ਗੱਲ ਬਾਤ ਸੁਣੇ ਬਸ ਸਰਕਾਰ ਇੱਕ ਪਾਲਿਸੀ ਬਣਾ ਰਹੀ ਆ ਉਹ ਪਾਲਿਸੀ ਜਿਹੜੀ ਬਹੁਤ ਗਲਤ ਪਾਲਿਸੀ ਬਣਾ ਰਹੀ ਆ ਵਰਕਰਾਂਾਂ ਵਾਂ ਤੇ ਉਹਦੇ ਵਿੱਚ ਜਿਹੜੇ ਕੱਚਾ ਸਟਾਫ ਉਹ ਕੱਚਾ ਹੀ ਰਹਿਣਾ ਜੀ ਪਾਲਿਸੀ ਦੇ ਵਿੱਚ ਕੋਈ ਸੁਧਾਰ ਨਹੀਂ ਕੀਤਾ ਉਹਨਾਂ ਨੇ ਪਾਲਿਸੀ ਬਣਾਈ ਆ ਵੀ ਇੱਕ ਸਪੈਸ਼ਲ ਕੈਟਰ ਬਣਾਇਆ ਗਿਆ ਵਾ ਜਿਹਦੇ ਵਿੱਚ ਦੁਬਾਰਾ ਤੋਂ ਜਿਹੜੀ ਉਹ ਭਰਤੀ ਕਰ ਰਹੇ ਆ ਜਿਹੜੇ ਆਊਟਸੋਰਸ ਮੁਲਾਜ਼ਮ ਉਹਨਾਂ ਨੂੰ ਕਿੰਨੇ ਦੁਬਾਰਾ ਤੁਹਾਡਾ ਟੈਸਟ ਲਵਾਵਾਂਗੇ ਜਿਹੜਾ ਬੰਦਾ 15 ਸਾਲ ਵਰਕਰ ਕੰਮ ਕਰ ਗਿਆ ਵਾ ਰੋਡਵੇ ਦੇ ਵਿੱਚ ਪਨ ਬੱਚ ਉਹਨੂੰ ਦੁਬਾਰਾ ਟੈਸਟ ਦੇਣ ਵੱਲੋਂ ਕਹਿ ਰਹੀ ਹੈ ਜਦਕਿ ਉਹਨਾਂ ਦੇ ਤੇਰ ਬਰੇ ਅਧਾਰ ਤੇ ਉਹਨਾਂ ਨੂੰ ਰੈਗੂਲਰ ਕਰਨਾ ਭੰਦਾ ਵਾ ਕਿਉਂਕਿ ਜਿਹੜੇ ਹੁਣ ਇੱਕ 45 ਜਾਂ 50 ਸਾਲ ਦਾ ਜਿਹੜਾ ਵਾ ਡਰਾਈਵਰ ਵਾ ਉਹ ਕਿੱਦਾਂ ਟੈਸਟ ਦੇਊਗਾ ਜੀ ਉਹਨੂੰ ਸਟੱਡੀ ਛੱਡਿਆਂ ਨੂੰ 5 ਸਾਲ ਹੋ ਗਏ ਆ ਤੋ ਕਿੱਦਾਂ ਉਹ ਟੈਸਟ ਕਲੀਅਰ ਕਰੂਗਾ ਇਹ ਕਰਕੇ ਬਹੁਤ ਹੀ ਮਾੜੀ ਪਾਲਿਸੀ ਬਣਾਈ ਜਾ ਰਹੀ ਹੈ ਇਹਦੇ ਵਿੱਚ ਕੋਈ ਭੱਤਾ ਨਹੀਂ ਦਿੱਤਾ ਜਾ ਰਿਹਾ ਤਨਖਾਹ ਦ ਇਹ ਕਰਕੇ ਇਹ ਮਾਰੂ ਆ ਅਸੀਂ ਚਾਹੁੰਦੇ ਆ ਵੀ ਸਾਨੂੰ ਪਨਬਸ ਪੰਜਾਬ ਰੋਡਵੇ ਦੇ ਵਿੱਚ ਪੱਕਾ ਕੀਤਾ ਜਾਵੇ ਤੇ ਜਿਹੜੇ ਇੰਨੇ ਪੁਰਾਣੇ ਸਮੇਂ ਤੋਂ ਜਿਹੜੇ ਵਰਕਰ ਕੰਮ ਕਰ ਰਹੇ ਉਹਨਾਂ ਨੂੰ ਉਹਨਾਂ ਦਾ ਹੱਕ ਮਿਲੇ ਸਮੇਂ ਸਮੇਂ ਦੇ ਸਰਕਾਰ ਦੇ ਨਾਲ ਤਾਂ ਇਹ ਗੱਲਬਾਤ ਹੁੰਦੀ ਰਹੀ ਪਰ ਕਿਸੇ ਸਰਕਾਰ ਨੇ ਤਾਂ ਸੁਣਵਾਈ ਨਹੀਂ ਕੀਤੀ ਸਰ ਪਹਿਲਾਂ ਤੇ ਬਾਦਲ ਸਰਕਾਰ ਸੀ ਕਾਲੀ ਦਲ ਉਹਨਾਂ ਨੇ 2016 ਐਕਟ ਬਣਾਇਆ ਸੀ ਚਲੋ ਐਕਟ ਬਣਾਇਆ ਵਧੀਆ ਸੀ ਉਹਨਾਂ ਨੇ ਵੀ 3 ਸਾਲ ਬਾਅਦ ਆਊਟਸੋਰਸ ਵਾਲੇ ਕੰਟਰੈਕਟ ਤੇ ਕਰਕੇ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ ਫਿਰ ਕਾਂਗਰਸ ਸਰਕਾਰ ਨੇ ਵੀ ਪਾਲਿਸੀ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਦਾ ਕੋਈ ਐਕਟ ਨਹੀਂ ਬਣਿਆ ਇਹ ਸਰਕਾਰ ਨੇ 4 ਸਾਲ ਗੁਜ਼ਰ ਗਏ ਇਹਨਾਂ ਦੇ ਇਹਨਾਂ ਨੇ ਕਿਹਾ ਸੀ ਅਸੀਂ ਪਾਲਿਸੀ ਬਣਾਵਾਂਗੇ ਉਹ ਪਾਲਿਸੀ ਹਲੇ ਤੱਕ ਤਿਆਰ ਨਹੀਂ ਇਹ ਸਰਕਾਰ ਦਾ ਜਾਣ ਦਾ ਟਾਈਮ ਆ ਗਿਆ ਵਾ ਕੋ ਡੇਢ ਸਾਲ 2 ਸਾਲ ਰਹਿ ਗਏ ਇਹਨਾਂ ਦੇ ਇਹਨਾਂ ਕੋਈ ਪਾਲਿਸੀ ਜਿਹੜੀ ਉਹ ਅਧੂਰੀ ਆ ਪ੍ਰੋਪਰ ਉਹਨਾਂ ਦਾ ਕੰਮ ਕੋਈ ਵੀ ਨਹੀਂ ਹੋਇਆ ਇਹਨਾਂ ਕੋ ਜੀ ਸਾਡਾ ਵਿਰੋਧ ਇੱਧਰ ਚੱਲਦੇ ਰਹੋ ਸਰ ਅਸੀਂ ਤੇ ਆਪਣੇ ਹਕਕਾਂ 'ਤੇ ਲੜਦੇ ਰਵਾਂਗੇ ਅੱਜ ਤੱਕ ਅਸੀਂ ਲੜਦੇ ਆਏ ਆਂ ਜਾਂ ਤੇ ਆਪਣਾ ਮੰਗਾ ਆਪਣੀਆਂ ਮਨਾਉਂਦੇ ਆਏ ਆਂ ਹਿੰਦਰ ਸਿੰਘ ਹਾਂਜੀ ਹਾਂਜੀ ਠੀਕ ਆ ਗਾਇਸ ਵਾਰੀ ਕੋਈ ਨਹੀਂ ਬਸ ਸਰਸਵਾਰੀ ਤੁਹਾਡੇ ਸਾਹਮਣੇ ਆ ਵੇਖੋ ਜਦੋਂ ਰੋਡਵੇ ਦੀ ਬਸਾਂ ਚੱਲਦੀਆਂ ਉਹਨਾਂ ਫ੍ਰੀ ਸਫਰ ਬਹੁਤ ਜ਼ਿਆਦਾ ਆਨਨਸੈਸਰੀ ਲੋਕੀ ਯੂਜ਼ ਕਰਦੇ ਆ ਕਿਧਰ ਨੂੰ ਮਰਜ਼ੀ ਮੂੰਹ ਚੁੱਕਦੇ ਤੁਰ ਜਾਂਦੇ ਆ ਬਸਾਂ ਦੇ ਮਗਰ ਭਾਈਦੇ ਆ ਮੁੜ ਕੇ ਆਹਦੇ ਆ ਜੀ ਰੋਡਵੇ ਵਾਲੇ ਬਸ ਨਹੀਂ ਘਿਹਾਰਦੇ ਬਸ ਤੇ ਆਪਣੇ ਟਾਈਮਾਂ ਨਾਲ ਪੂਰੀਆਂ ਚੱਲਦੀਆਂ ਹੁਣ ਵੀ ਉਹਨਾਂ ਵੇਖੋ ਸਰਵਸ ਚੱਲ ਰਹੀ ਆ ਜਲੰਧਰ ਨੂੰ ਰੋਡਵੇ ਜਾ ਗਈ ਆ ਅਮਰਸਰ ਨੂੰ ਗਈ ਆ ਕਿਉਂਕਿ ਆਨਨਸੈਸਰੀ ਸਫਰ ਹੈ ਨਹੀਂ ਜੋ ਆਨਨਸੈਸਰੀ ਹੋਵੇ ਉਹ ਹੁਣ ਸੜਕ ਤੇ ਲੈਣ ਲੱਗੀ ਹੁੰਦੀ ਆ ਬੀਬੀ ਨੇ ਅੱਜ ਕੋਈ ਬੀਬੀ ਵੇਖੋ ਉਧਰ ਨੂੰ ਕੈਮਰਾ ਮਾਰ ਕੇ ਵੇਖੋ ਤੁਹ ਹਾਂਜੀ ਹਾਂਜੀ ਬਿਲਕੁਲ ਜੀ ਸਾਡੀਆਂ ਬਸਾਂ ਕਿੱਥੇ ਜਾ ਰਹੀਆਂ ਨੇ ਇਹ ਸਾਡੀਆਂ ਬਸਾਂ ਤੇ ਰੂਟੀਨ ਤੇ ਜਿੱਥਾ ਚੱਲਦੀਆਂ ਉੱਥੇ ਹੀ ਚੱਲ ਰਹੀਆਂ ਜੀ ਹਾਂਜੀ ਫ੍ਰੀ ਵਾਲੇ ਜਿਹੜੇ ਨਹੀਂ ਹੈਗੇ ਹਰਿੰਦਰ ਸਿੰਘ ਜੀ